ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਅੱਜ ਸਾਢੇ ਦਸ ਦਾ ਹੋ ਚੁੱਕਿਆ ਤੇ ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਅੱਜ ਦੇਖਦੇ ਹਾਂ ਕੀ ਕੀ ਕੰਮ ਕਰਨੇ ਆ ਆਪਾਂ ਨੇ, ਔਰ ਟਾਈਮ ਕਾਫੀ ਹੋ ਚੁੱਕਿਆ ਮੈਨੂੰ। ਸੋ ਮੈਂ ਹੋ ਗਈ ਹਾਂ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਨੀਚੇ ਜਾ ਕੇ ਪੀਂਦੇ ਹਾਂ ਥੋੜ੍ਹੀ ਜਿਹੀ ਚਾਹ, ਕਿਉਂਕਿ ਮੈਂ ਹੁਣੇ ਆਪਣਾ ਬ੍ਰੇਕਫਾਸਟ ਕੀਤਾ ਤੇ ਅੱਗੇ ਤਾਂ ਮੈਂ ਪੀਂਦੀ ਨਹੀਂ ਗਰਮੀ ਦੇ ਵਿੱਚ, ਬਟ ਹੁਣ ਸਰਦੀ ਦੇ ਵਿੱਚ ਥੋੜ੍ਹੀ ਜਿਹੀ ਮਾਰਨਿੰਗ ਟਾਈਮ ਪੀਤੀ ਜਾਂਦੀ ਹੈ, ਕਿਉਂਕਿ ਮਾਰਨਿੰਗ ਉੱਠ ਕੇ ਵੀ ਮੈਂ ਸਿਰਫ ਗਰਮ ਪਾਣੀ ਲੈਂਦੀ ਹਾਂ। ਸੋ ਚਲੋ ਹੁਣ ਆਪਾਂ ਪੀਏ ਨੀਚੇ ਜਾ ਕੇ ਚਾਹ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਨਹੀਂ ਅੱਜ ਸਹੇਲੀਆਂ ਨੂੰ ਮਿਲ ਕੇ ਆਉਨੇ ਆ ਤੇ ਉੱਧਰ ਨੂੰ ਚੱਲਦੇ ਆ ਅਗਰ ਟਾਈਮ ਲੱਗਿਆ। ਟਾਈਮ ਗਿਆਰਾਂ ਵੱਜ ਗਏ ਤੇ ਅੱਜ ਧੁੱਪ ਵੀ ਬਹੁਤ ਸੋਹਣੀ ਆ। ਆਪਾਂ ਚਾਹ ਪੀ ਲਈ ਆ ਹੁਣ ਥੋੜ੍ਹੀ ਜਿਹੀ। ਹੁਣ ਆਪਾਂ ਚੱਲਦੇ ਆ ਸਹੇਲੀਆਂ ਨੂੰ ਮਿਲਣ, ਗੇੜੀ ਰੂਟ ਜੀ ਤੇ ਚੱਲਦੇ ਆ। ਅੱਜ ਕਿੰਨੇ ਦਿਨ ਹੋ ਗਏ ਮਿਲੇ ਨਹੀਂ ਹੈਗੇ, ਕਿਉਂਕਿ ਮੈਂ ਵੀ ਬਿਜ਼ੀ ਸੀਗੀ। ਅੱਜ ਚੱਲਦੇ ਆ ਤੇ ਜਸਵਿੰਦਰ ਦਾ ਸੂਟ ਸਟਿਚ ਹੋਣਾ ਦਿੱਤਾ ਹੋਇਆ, ਉਹ ਵੀ ਫੜ ਕੇ ਲੈ ਕੇ ਆਉਂਦੇ ਆ। ਚਲੋ ਫਿਰ ਚੱਲੀਏ।
ਚਲੋ ਚਲੋ ਆ ਜਾਓ। ਆਹ ਦੇਖ ਜਸਵਿੰਦਰ ਨੇ ਨਵਾਂ ਸੂਟ ਸਮਾਇਆ। ਲੈ ਹੁਣ ਤਾਂ ਤੂੰ ਤਾਂ ਅੱਜ ਦਿਖਾਤਾ, ਪਾ ਕੇ ਤਾਂ ਤਾਂ ਕੱਲ੍ਹ ਨੂੰ ਆਉਣਾ।
ਹੁਣ ਤਾਂ ਤੇਰਾ ਬਲੌਗ ਪਰਸੋਂ ਨੂੰ ਆਉਣਾ।
ਸਹੇਲੀ ਸਹੇਲੀ ਮੇਥੇ ਮੇਥੀਆਂ ਦੇਣ ਲੱਗੀ ਆ ਤੋੜ ਕੇ, ਇੱਕ ਮੈਨੂੰ ਬੋਰੀ ਫੜਾਤੀ। ਲੈ ਇਹ ਚ ਪਾਏਂਗੀ ਐਡੀ ਬੜੀ ਚ?
ਇਹ ਹੋਰ ਵੱਢ ਤੂੰ, ਇਹ ਤਾਂ ਛੋਟੀ ਆ, ਤਾਂ ਹੋ ਲੈਣ ਦੇ।
ਲੈ
ਜੜੀ ਬੂਟੀ ਤਾਂ ਨਹੀਂ ਮੇਥੀ ਮੈਨੂੰ
ਜੜੀ ਬੂਟੀ, ਚੱਲ ਕੋਈ ਨਾ, ਕੋਈ ਤਾਂ ਅਸਰ ਕਰੂਗੀ ਉਹ ਜੜੀ ਬੂਟੀ।
ਲਿਆ ਤਾਂ ਮੇਥੀ ਆ ਮੇਰੀ, ਲਿਆ ਵੀ ਮੇਥੀ ਭਾਂਡੇ ਦਾ ਮੈਨੂੰ ਗਾਲ ਨਿਕਲ ਜਾਣੀ ਆ। ਫੜ ਫੜਾ ਉਰੇ, ਫੜ। ਪਤਾ ਨਹੀਂ
ਪਹਿਲਾਂ ਤੁਸੀਂ ਡਿਸਾਈਡ ਕਰ ਲਓ ਕਿਹੜੀ ਮੇਥੀ ਆ, ਕਿਹੜੇ ਮੇਥੇ ਨੇ।
ਆਹ ਨੇ ਮੇਥੇ ਮੇਥੀ ਫੜ ਪਾਇਆ ਵਾਧੂ। ਮੈਂ ਕੋਈ ਨਾ ਸਮਾਰ ਲੂੰ ਘਰ ਜਾ ਕੇ, ਇੱਥੇ ਬਹਿ ਕੇ ਘਰੇ ਵੀ ਵਿਹਲੀ ਆ।
ਆਹ ਕੀ ਕਰਦੀ ਐ ਇਹ?
ਹੈਂ,
ਅੱਛਾ, ਮਾਂ ਕਿਤੇ ਜੜੋਂ ਹੀ ਪੱਟਣ ਲੱਗ ਗਈ ਮੇਥੀ।
ਆਹ ਨੀ ਮੇਥੀ ਤਾਂ
ਬਹੁਤ ਹੋ ਗਿਆ, ਨਿਕਲਿਆ ਨਿਕਲਿਆ। ਚੱਲ ਭਾਈ ਚੱਲੀਏ ਘਰਾਂ ਨੂੰ। ਇਹ ਲਫਾਫਾ, ਤੁਸੀਂ ਤਾਂ ਕਾਮੜੀਆਂ ਹੋ ਗਈਆਂ।
ਹਾਲ ਦੇ ਲਾ ਮੇਰਾ ਕੀ ਬਣਿਆ।
ਚਲੋ ਹੈ ਬੋਰੀ ਨਾ ਭੁੱਲ ਜੀ, ਇਹਦੀ ਬੋਰੀ ਚੱਕ ਲੈ।
ਬੋਰੀ ਵੀ ਵਿੱਚ ਪਾ ਲਓ, ਬੋਰੀ ਵੀ।
ਸਤਿ ਸ੍ਰੀ ਅਕਾਲ। ਆ ਗਿਆ ਤੂੰ? ਚਾਹ ਨਹੀਂ ਹੈਗੀ ਹੁਣ। ਤਿੰਨ ਵਜੇ ਆ ਜੀ।
ਤਿੰਨ ਦਸ
ਹੈ ਦਸ ਰੁਪਏ ਦੇਖੀ ਮੇਰੇ ਪਰਸ ਚ।
ਪੰਜ ਦੇ ਦੇ।
ਆ ਪਰਸ ਚ ਦੇਖ ਮੇਰੇ ਚ। ਲਓ ਵੀ ਆਪਾਂ ਆ ਗਏ ਘਰ, ਹੁਣ ਆਪਾਂ ਖਾਂਦੇ ਆ ਫਰੂਟ।
ਆਪਾਂ ਉੱਧਰ ਮੰਦਰ
ਆ ਤੂੰ ਆਉਂਦਾ ਕਾਤੇ ਨਹੀਂ ਹੋਣਾ
ਹਾਂ, ਉਹ ਗੇੜਾ ਨੀ ਲੱਗਦਾ ਪਤਾ ਰਹਿਣਾ
ਹੈ? ਅੱਗੇ ਤਾਂ ਤੂੰ ਚਾਹ ਪੀਣ ਆਉਂਦਾ ਹੁੰਦਾ ਸੀ।
ਜਿਹੜਾ ਚੱਲਦਾ ਉਹ ਫਿਰ ਜਾਣ ਕੇ ਨੀ ਚੱਕਦਾ ਫੋਨ।
ਕੀ
ਜਿਹੜਾ ਅਸਲੀ ਆ, ਜਿਹੜਾ ਮਹਿਫਲ ਆ, ਉਹਦੇ ਲੱਭੇ ਸੀ ਫੋਨ।
ਕੀ ਲੱਭਿਆ ਸੀ? ਕਿਹਨੂੰ ਲੱਭਿਆ ਸੀ?
ਮੈਨੂੰ ਕਰੋ।
ਧੁੱਪ 'ਚ ਬੈਠ ਕੇ ਨਜ਼ਾਰੇ ਨਾਲ ਔਰੇਂਜ ਖਾਣ ਦਾ ਮਜ਼ਾ ਬਹੁਤ ਆਉਂਦਾ। ਖਾਂਦੇ ਆ। ਲਿਆ ਵੀ, ਕਿੱਥੇ ਰਹਿ ਗਈ? ਲਓ ਵੀ ਰੈਡੀ ਆ ਆਪਣਾ ਫਰੂਟ ਤੇ ਲਓ ਨਜ਼ਾਰੇ, ਹੁਣ ਖਾਓ। ਜਾਨੂੰ ਜੋਬਨ ਨੇ ਆ ਜਾਣਾ, ਡੇਢ ਵੱਜ ਗਿਆ। ਆ ਗਿਆ, ਕੁਛ ਨਾ ਕੁਛ ਕਰਦਾ ਹੀ ਆਇਆ ਕਰ। ਆ ਜਾਓ ਆ ਜਾਓ ਆ ਜਾਓ। ਪਟਕਾ ਦੇ ਲੈ ਕਿੱਧਰ ਨੂੰ ਜਾਂਦਾ ਅੱਜ ਤੇਰਾ।
ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਟਿਊਸ਼ਨ ਕਲਾਸ ਹੋ ਗਈ ਆਪਣੀ ਖਤਮ। ਚਲੋ ਹੁਣ ਆਪਾਂ ਚੱਲਦੇ ਹਾਂ ਉਧਰ, ਕਿਉਂਕਿ ਇੰਦਰਜੀਤ ਅੱਜ ਮਾਰਕੀਟ ਗਏ ਹੋਏ ਨੇ ਮਾਰਨਿੰਗ ਦੇ। ਔਰ ਆਪਾਂ ਦੇਖੀਏ ਸ਼ੋਰੂਮ ਦੇ ਵਿੱਚ ਕਸਟਮਰ ਵੀ ਆਏ ਹੋਏ ਨੇ ਤੇ ਅੱਜ ਇੱਕ ਮੁੰਡਾ ਵੀ ਛੁੱਟੀ ਤੇ ਆ, ਜਾ ਕੇ ਦੇਖੀਏ ਕੌਣ ਅਟੈਂਡ ਕਰ ਰਿਹਾ। ਟਾਈਮ ਸੱਤ ਵੱਜ ਗਿਆ ਤੇ ਹੋ ਗਿਆ ਆਪਣਾ ਛੁੱਟੀ ਦਾ ਟਾਈਮ। ਇੰਦਰਜੀਤ ਹਜੇ ਤੱਕ ਆਏ ਨਹੀਂ ਹੈਗੇ, ਉਹ ਗਏ ਹੋਏ ਨੇ। ਸੋ ਸ਼ਾਪ ਵਗੈਰਾ ਆਪਾਂ ਵਧਾਉਣ ਲੱਗੇ ਹਾਂ, ਹੁਣ ਚੱਲਦੇ ਹਾਂ ਉੱਪਰ। ਸਮਾਨ ਚੱਕ ਲਵਾਂ ਮੈਂ ਹੇਠੋਂ ਜੋ ਵੀ ਲੈ ਕੇ ਜਾਣ ਵਾਲਾ ਆਪਣਾ ਉੱਪਰ ਵੱਲ ਨੂੰ। ਦੇਖੀਏ ਬੱਚੇ ਕੀ ਕਰਦੇ ਨੇ ਉੱਪਰ।
ਉੱਪਰ ਆ ਗਏ, ਉੱਪਰ ਸ਼ਰਾਰਤਾਂ ਚੱਲ ਰਹੀਆਂ। ਕਿੱਥੇ ਗਿਆ ਹੁਣ ਉਹ?
ਯਾਰ ਇਹ ਚੱਪਲ ਦੇ ਦੇ।
ਜੋਬਨ ਚੱਪਲ ਦੇ,
ਮੇਰੇ ਪੈਰ ਦੇਖੋ, ਇੱਕ ਹੀ ਚੱਪਲ ਚ ਘੁਸੇ ਹੋਏ ਨੇ।
ਜੋਬਨ ਚੱਪਲ ਦੇ, ਦੋ ਚੱਪਲ। ਜੋਬਨ ਲੱਗੂ ਉਹਦੇ, ਜੇ ਮਾਰੀਆਂ ਮੈਂ ਚਾਟਾ ਸਿੱਟੂ। ਜੋਬਨ ਦੇ ਚੱਪਲ।
ਦੇ ਦੇ, ਮੇਰਾ ਪੈਰ ਲੱਗ ਗਿਆ।
ਜੋ
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਮੈਂ ਵੀ ਬਹੁਤ ਵਧੀਆ। ਤੇ ਕੱਲ ਆਪਾਂ ਬਲੌਗ ਦੀ ਐਂਡਿੰਗ ਕਰਨੀ ਵੀ ਭੁੱਲ ਗਏ ਸੀ, ਚਲੋ ਕੋਈ ਨਹੀਂ, ਉੱਥੋਂ ਹੀ ਆਪਾਂ ਕੰਟੀਨਿਊਸ ਕਰਦੇ ਹਾਂ ਹੁਣ ਵਾਲਾ ਬਲੌਗ। ਤੇ ਟਾਈਮ ਹੋ ਚੁੱਕਿਆ ਪੌਣੇ ਨੌ ਦਾ। ਮੈਂ ਅੱਜ ਥੋੜ੍ਹਾ ਜਿਹਾ ਜਲਦੀ ਕੀਤੀ ਰੈਡੀ ਹੋਣ ਦੀ। ਸੋ ਚਲੋ ਰੈਡੀ ਹੋ ਕੇ ਫਟਾਫਟ ਚੱਲਦੇ ਹਾਂ ਨੀਚੇ। ਤੇ ਅੱਜ ਕੱਲ੍ਹ ਹੁਣ ਫੇਸ ਤੇ ਖੁਸ਼ਕੀ ਬਹੁਤ ਜ਼ਿਆਦਾ ਹੋਣ ਲੱਗ ਗਈ, ਡਰਾਈਨੈਸ, ਹੁਣ ਭਰ ਭਰ ਕੇ ਮੋਇਸਚਰਾਈਜ਼ਰ ਲਾਉਣਾ ਪੈਂਦਾ। ਸੋ ਚਲੋ ਲਗਾਈਏ ਭਰ ਭਰ ਕੇ ਮੋਇਸਚਰਾਈਜ਼ਰ, ਫਿਰ ਚੱਲਦੇ ਆਪਾਂ ਨੀਚੇ।
ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਅਸੀਂ ਚੱਲੇ ਆਂ ਸਬਜ਼ੀ ਖਰੀਦਣ ਘਰੋਂ, ਤਾਜੀ ਤਾਜੀ ਪਟਾ ਕੇ ਕਿਸੇ ਦੇ ਘਰੋਂ। ਦੇਖਦੇ ਆਂ ਜੀ ਮਿਲੀ ਅੱਜ ਹੈ ਹੋਊਗੀ।
ਦੇ ਦਿਆਂ ਜਾ ਕੇ, ਕਰਮਾਂ 'ਚ ਹੋਈ ਫਿਰ ਤਾਂ ਮਿਲੇ ਜਾਣੀ ਆ। ਚਲੋ ਕੱਢੀਏ ਐਕਟਿਵਾ, ਚੱਲੀਏ ਫਿਰ। ਇੱਕ ਦਿਨ ਅਸੀਂ ਅੱਗੇ ਵੀ ਲੈ ਕੇ ਆਏ ਸੀ। ਖਰੀਦ ਲਿਆਂਦੀ ਆਪਾਂ ਸਬਜ਼ੀ, ਮੇਥੀ,
ਹਰੀ ਪਿਆਜ਼,
ਪਿਆਜ਼, ਗੋਭੀ, ਤਾਜੀ ਤਾਜੀ ਨਾਲ ਦੀ ਨਾਲ ਪੱਟ ਕੇ ਦਿੱਤੀ ਅਗਲੇ ਨੇ।
ਗੋਭੀ। ਹਾਂ,
ਚੱਲ ਹੁਣ ਮੇਥੀ ਸਮਾਰ ਲਈਏ।
ਇੱਕ ਪਿਆਜ਼ ਲੈ ਕੇ ਜਾਵਾਂਗੇ, ਦੇਖੀ ਹੁਣ।
ਕੀ ਕਿਉਂ ਓਏ, ਲੰਚ ਬਾਕਸ ਚੱਕ, ਫਟ ਜਾਣਾ ਉਹ ਨੀਚੇ ਨਾ ਫੇਰ। ਚਲੋ ਚਲੋ, ਅੰਦਰ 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 ਅੰਦਰ।
ਲੱਗ।
ਆਪਾਂ ਆ ਗਿਆ ਉੱਪਰ, ਉੱਪਰ ਆ ਕੇ ਫਰੈਸ਼ ਅਪ ਹੋ ਕੇ ਆਪਾਂ ਬੈਠ ਗਏ ਆਰਾਮ ਦੇ ਨਾਲ। ਹੁਣ ਕਰਾਂਗੇ ਡਿਨਰ। ਜੋਬਨ ਕਰ ਰਿਹਾ ਆਪਣੀ ਸਟੱਡੀ। ਜੋਬਨ ਰਾਤ ਬਿਮਾਰ ਹੋ ਗਿਆ ਸੀ ਤਿੰਨ ਵਜੇ।
ਇੱਕ ਕਿੰਨਾ ਕਰਤਾ।
ਜੋਬਨ, ਕੀ ਹੋ ਗਿਆ ਸੀ ਰਾਤੀ?
ਉਲਟੀਆਂ ਆ ਗਈਆਂ।
ਹੈ?
ਉਲਟੀਆਂ ਆ ਗਈਆਂ।
ਬਿਮਾਰ ਹੋ ਗਿਆ ਕਿਉਂਕਿ ਇਹ ਟੋਪੀ ਨਹੀਂ ਲੈਂਦਾ ਸਿਰ ਦੇ ਉੱਪਰ ਔਰ ਪੈਰਾਂ ਦੇ ਵਿੱਚ ਸੌਕਸ ਨਹੀਂ ਪਾਉਂਦਾ ਹੈਗਾ। ਇਹਨੂੰ ਮੈਂ ਕਹਿੰਦੀ ਰਹਿਣੀ ਆ ਕਿ ਪਾਲਾ ਪਾਲਾ ਪਾਲਾ। ਅਗਰ ਟੋਪੀ ਮੈਂ ਧੱਕੇ ਨਾਲ ਦਵਾ ਵੀ ਦਿੰਦੀ ਆ, ਜਦੇ ਤਾਰ ਕੇ ਫੇਰ ਗਰਮ ਸਰਦ ਹੋ ਜਾਂਦਾ। ਫਿਰ ਰਾਤ ਇਹਨੂੰ ਪਤਾ ਲੱਗਿਆ ਕਿ ਵਾਕਈ ਕੁਝ ਹੋ ਸਕਦਾ, ਠੰਡ ਲਵਾ ਲਈ ਇਹਨੇ ਰਾਤ। ਬਟ ਅੱਜ ਸਕੂਲ ਤੇ ਗਿਆ ਸੀਗਾ, ਹੁਣ ਆਪਾਂ ਫੇਰ ਇਹਨੂੰ ਦਵਾਈ ਦਵਾਂਗੇ ਪ੍ਰੋਪਰ। ਟਾਈਮ ਹੋ ਗਿਆ ਸਾਢੇ ਦਸ ਦਾ ਤੇ ਆਪਾਂ ਮੂਵੀ ਦੇਖ ਕੇ ਹਟੇ ਆਂ ਐਮੀ ਵਿਰਕ ਦੀ ਅੰਨੀ ਦਾ ਮਜ਼ਾਕ ਹੈ। ਵਾਕਈ ਬਹੁਤ ਵਧੀਆ ਮੂਵੀ ਸੀਗੀ। ਤੇ ਸੋ ਚਲੋ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਐਂਡਿੰਗ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। Thank you, good night.